ਪਿਛਲੇ ਦਿਨੀਂ ਹੰਕਾਰ ਦੇ ਵੱਸ ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਅੰਦਰ ਜੋ ਵਤੀਰਾ ਅਖਤਿਆਰ ਕੀਤਾ ਹੈ, ਇਹ ਪਹਿਲੀ ਵਾਰ ਹੋਇਆ ਕਿ ਵਾਜਬ ਸਵਾਲ ਪੁੱਛਣ ਤੇ ਲਗਭਗ ਮੁਲਕ ਦੀ ਤਮਾਮ ਜਿਹੜੀ ਆਪੋਜੀਸ਼ਨ ਸੀ, ਉਹਨੂੰ ਸੰਸਦ ਤੋਂ ਬਾਹਰ ਕਰਤਾ। ਇਸ ਮਾਮਲੇ ਨੂੰ ਭਾਂਪਦਿਆਂ ਅੱਜ ਬੀਜੇਪੀ ਨੂੰ ਛੱਡ ਕੇ ਚੌਵੀ ਮੁਲਕ ਦੀਆਂ ਪਾਰਟੀਆਂ ਇਕੱਠੀਆਂ ਹੋ ਕੇ ਲੋਕਤੰਤਰ ਦੀ ਲੜਾਈ ਲੜਨ ਲਈ ਮੈਦਾਨ ਵਿੱਚ ਉਤਰੀਆਂ। ਅੱਜ ਸਾਰੇ ਮੁਲਕ 'ਚ ਹਰ ਜਿਹੜਾ ਹੈੱਡਕੁਆਟਰ ਤੇ ਇਹ ਪ੍ਰੋਟੈਸਟ ਹੋ ਰਹੇ ਹੈ। ਅਸੀਂ ਭਰਪੂਰ ਨਿੰਦਾ ਕਰਦੇ ਹਾਂ ਜਿਸ ਢੰਗ ਨਾਲ ਪਾਰਲੀਮੈਂਟ ਦੇ ਵਿੱਚ ਸਮੁੱਚੀ ਜਿਹੜੀ ਆਪੋਜੀਸ਼ਨ ਹੈ, ਉਹਨੂੰ ਪਾਰਲੀਮੈਂਟ ਚੋਂ ਬਾਹਰ ਕੀਤਾ ਗਿਆ। ਔਰ ਇਸ ਦੇ ਨਾਲ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਦੇਸ਼ ਦੀਆਂ ਸਾਰੀਆਂ ਵਿਰੋਧੀ ਪਾਰਟੀਆਂ ਨੇ ਕਸਮ ਖਾਧੀ ਹੈ ਕਿ ਅਸੀਂ ਆਪਣੇ ਮਤਭੇਦ ਭੁਲਾ ਕੇ ਇਸ ਮੁਲਕ 'ਚ ਲੋਕਤੰਤਰ ਦੀ ਰਾਖੀ ਕਰਨੀ ਹੈ, ਪਾਰਲੀਮਾਨੀ ਕਦਰਾਂ ਕੀਮਤਾਂ ਦੀ ਰਾਖੀ ਕਰਨੀ ਹੈ ਔਰ ਚੌਵੀ 'ਚ ਹੋਣ ਵਾਲੇ ਲੋਕ ਸਭਾ ਦੀਆਂ ਚੋਣਾਂ ਲਈ ਇਕੱਠੇ ਹੋ ਕੇ ਲੜ ਕੇ ਇਸ ਜ਼ਾਲਮ ਤੇ ਡਿਕਟੇਟਰਸ਼ਿਪ ਵਾਲੀ ਸਰਕਾਰ ਨੂੰ ਬਾਹਰ ਦਾ ਰਸਤਾ ਦਿਖਾਣਾ ਹੈ। ਇਸ ਕਰਕੇ ਅੱਜ ਇਕੱਠੇ ਹੋ ਕੇ ਕਾਂਗਰਸ, ਸਾਰੀਆਂ ਹੀ ਕਮਿਊਨਿਸਟ ਪਾਰਟੀਆਂ, ਕੁਝ ਹੋਰ ਵੀ ਸਾਡੇ ਸਾਥੀ ਜਿਹੜੇ ਸਮਾਜ ਦੇ ਜਾਗਰੂਕ ਲੋਕ ਹੈ, ਅੱਜ ਦੇ ਇਸ ਪ੍ਰੋਟੈਸਟ 'ਚ ਸ਼ਾਮਲ ਹੋਏ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਪ੍ਰੋਟੈਸਟ ਸੀ, ਇਹ ਸਿੰਬੋਲਿਕ ਹੈ, ਸ਼ੁਰੂਆਤ ਹੈ। ਆਉਣ ਵਾਲੇ ਦਿਨਾਂ 'ਚ ਇਹ ਜਿਹੜੇ ਰੋਹ ਮੁਜ਼ਾਹਰੇ ਹੈ, ਇਹ ਵਿਆਪਕ ਰੂਪ ਲੈਣਗੇ ਔਰ ਤਮਾਮ ਲੋਕਾਂ ਨੂੰ ਅਸੀਂ ਜਥੇਬੰਦ ਕਰਕੇ, ਮੋਬਿਲਾਈਜ਼ ਕਰਕੇ ਇਸ ਜਿਹੜੀ ਹੰਕਾਰੀ ਸਰਕਾਰ ਹੈ, ਇਹ ਤੋਂ ਖਿਲਾਫ ਸੜਕਾਂ ਤੇ ਲਿਆਵਾਂਗੇ, ਗਲੀਆਂ 'ਚ ਲਿਆਵਾਂਗੇ, ਤਾਂ ਕਿ ਇਹ ਲੋਕਤੰਤਰ ਦੀ ਰਾਖੀ ਕੀਤੀ ਜਾ ਸਕੇ।